ਮੇਲਿਆਂ ਤੇ ਅਕਸਰ ਟਰੈਕਟਰਾਂ ਦੇ ਸਟੰਟ ਕੀਤੇ ਜਾਂਦੇ ਨੇ, ਕਈ ਥਾਵਾਂ ਤੇ ਟੋਚਨ ਮੁਕਾਬਲੇ ਵੀ ਹੁੰਦੇ ਨੇ। ਵੈਸੇ ਤਾਂ ਅਕਸਰ ਸਰਕਾਰਾਂ ਨੇ ਇਹ ਕੰਮ ਬੰਦ ਕਰਵਾਏ ਹੋਏ ਨੇ, ਫਿਰ ਵੀ ਕੋਈ ਨਾ ਕੋਈ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਰਹਿੰਦੀ ਏ। ਕਿੰਨੇ ਹੀ ਨੌਜਵਾਨਾਂ ਨੇ ਆਪਣੀ ਜਾਨ ਗਵਾਈ ਏ। ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆਈ ਏ। ਮੇਲੇ ਵਿੱਚ ਇੱਕ ਨੌਜਵਾਨ ਆਪਣੇ ਟਰੈਕਟਰ ਨਾਲ ਸਟੰਟ ਕਰ ਰਿਹਾ ਹੁੰਦਾ ਹੈ, ਟਰੈਕਟਰ ਦਾ ਅੱਗਾ ਚਕਵਾਇਆ ਹੁੰਦਾ ਹੈ। ਅਚਾਨਕ ਟਰੈਕਟਰ ਜਦੋਂ ਥੱਲੇ ਡਿੱਗਦਾ ਹੈ ਤਾਂ ਉਸ ਦਾ ਵਿਚਾਲੋਂ ਹਿੱਸਾ ਟੁੱਟ ਜਾਂਦਾ ਹੈ ਤੇ ਮੇਲੇ ਵਿੱਚ ਆਏ ਦਰਸ਼ਕ ਉਸ ਮੁੰਡੇ ਵੱਲ ਭੱਜਦੇ ਨੇ। ਵਾਹਿਗੁਰੂ ਦੀ ਕਿਰਪਾ ਦੇ ਨਾਲ ਮੁੰਡਾ ਬਾਲ-ਬਾਲ ਬਚ ਜਾਂਦਾ ਹੈ, ਨਹੀਂ ਤਾਂ ਉਸ ਦੀਆਂ ਲੱਤਾਂ ਵੀ ਵਿੱਚ ਆ ਸਕਦੀਆਂ ਸਨ। ਵੈਸੇ ਤਾਂ ਸਰਕਾਰਾਂ ਨੇ ਟਰੈਕਟਰ ਸਟੰਟ, ਟਰੈਕਟਰ ਟੋਚਨ ਮੁਕਾਬਲੇ ਤੇ ਸਖਤ ਪਾਬੰਦੀ ਲਾਈ ਹੋਈ ਹੈ। ਮਸ਼ੀਨਰੀ ਨਾਲ ਚੌੜਬਾਜ਼ੀ ਕਰਨੀ ਮਹਿੰਗੀ ਪੈ ਸਕਦੀ ਹੈ। ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਸਾਨੂੰ ਸੁਝਾਅ ਜ਼ਰੂਰ ਦਿਓ। ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ।